ਲਓ ਜੀ ਮਿੱਤਰੋ, ਰਾਸ਼ਨ ਡਿਪੂਆਂ ਲਈ ਵੈਕੈਂਸੀਆਂ ਖੁੱਲ੍ਹ ਗਈਆਂ ਨੇ। ਜਿਹੜੇ ਬੰਦੇ ਰਾਸ਼ਨ ਦੀਆਂ ਦੁਕਾਨਾਂ ਖੋਲ੍ਹਣੀਆਂ ਚਾਹੁੰਦੇ ਨੇ, ਉਹ ਆਪਣੇ ਬਿਨਾਂ ਪੱਤਰ ਫੂਡ ਸਪਲਾਈ ਮਹਿਕਮੇ ਦੇ ਜ਼ਿਲ੍ਹਾ ਪੱਧਰ ਦੇ ਉੱਤੇ ਜ਼ਿਲ੍ਹਾ ਕੰਟਰੋਲਰ ਦਫ਼ਤਰ ਵਿੱਚ ਭੇਜ ਸਕਦੇ ਨੇ। ਜਿਹੜੀ ਇਹ ਜਾਣਕਾਰੀ ਹੈ, Department of Food Civil Supply and Consumer Affair, Government of Punjab ਦੇ ਪੋਰਟਲ ਦੇ ਉੱਤੇ ਉਪਲਬਧ ਹੈ। ਹੋਮ ਪੇਜ ਤੇ ਜਾ ਕੇ ਹੋਮ ਤੇ ਕਲਿੱਕ ਕਰਨ ਤੋਂ ਬਾਅਦ ਤੁਸੀਂ ਨੀਚੇ ਆਣਾ, ਸਕਰੋਲ ਕਰਕੇ ਰਾਸ਼ਨ ਡਿਪੂ ਵੈਕੈਂਸੀਆਂ ਨੂੰ ਕਲਿੱਕ ਕਰ ਲੈਣਾ। ਆ ਜ਼ਿਲ੍ਹੇ ਵਾਈਜ਼ ਤੁਹਾਡੀ ਵੈਕੈਂਸੀ ਪਈ ਹੈ। ਤੁਸੀਂ ਕਿਸੇ ਨੂੰ ਵੀ ਖੋਲ੍ਹ ਕੇ ਕਿੰਨੀਆਂ ਵੈਕੈਂਸੀਆਂ ਹੈ ਕਲਿੱਕ ਕਰ ਸਕਦੇ ਹੋ। ਜਿੱਦਾਂ ਕਿ ਮੈਂ ਲੁਧਿਆਣੇ ਨੂੰ ਕਲਿੱਕ ਕੀਤਾ ਤੇ ਖੋਲ੍ਹ ਕੇ ਕਲਿੱਕ ਕਰਨ ਦੇ ਬਾਅਦ ਆਹ ਨਿਕਲਿਆ ਹੈ ਕਿ ਇਹਨਾਂ ਲੁਧਿਆਣੇ ਜ਼ਿਲ੍ਹੇ ਵਿੱਚ ਜਿਹੜੀ ਸ਼ਹਿਰੀ ਏਰੀਆ, ਉਹਦੇ 'ਚ ਲਗਭਗ 260 ਸ਼ਹਿਰ ਦੇ ਵਿੱਚ ਨੇ ਤੇ ਪੇਂਡੂ ਵਿੱਚ 500 ਵੈਕੈਂਸੀਆਂ ਨੇ। ਇਹ ਹਰੇਕ ਇਹਨਾਂ ਨੇ ਆਪਣੇ ਵੰਡ ਕੇਂਦਰ ਬਣਾਏ ਹੋਏ ਨੇ, ਉਸ ਦੇ ਹਿਸਾਬ ਨਾਲ ਜਿਹੜੀਆਂ ਵੈਕੈਂਸੀਆਂ ਦਾ ਤੋੜ ਕੱਢਿਆ ਹੋਇਆ ਨੇ। ਆਹ ਦੇਖੋ, ਜਿਸ ਤਰ੍ਹਾਂ ਕਿ ਦੋਰਾਹਾ ਕੇਂਦਰ ਵਿੱਚ ਕਿੱਦਾਂ ਕਿੱਦਾਂ ਵੈਕੈਂਸੀਆਂ ਨੇ ਤੇ ਇਹਨਾਂ ਨੇ ਈਸੜੂ ਰੌਣੀ ਦੇ ਵਿੱਚ ਕਿੱਦਾਂ ਕੱਢੀਆਂ ਨੇ। ਤੇ ਇਹਨਾਂ ਸਾਰੀਆਂ ਦਾ ਇਸ ਵੈਬਸਾਈਟ ਦਾ ਲਿੰਕ ਹੈ, ਮੈਂ ਤੁਹਾਨੂੰ ਡਿਸਕ੍ਰਿਪਸ਼ਨ ਵਿੱਚ ਪਾ ਦੂੰਗਾ, ਡਿਸਕ੍ਰਿਪਸ਼ਨ 'ਚ ਪਾ ਦੂੰਗਾ ਤੁਹਾਨੂੰ, ਤੇ ਤੁਸੀਂ ਜਾ ਕੇ ਇਹ ਅਪਲਾਈ ਕਰ ਸਕਦੇ ਨੇ। ਸੁਣਨ ਦੇ ਵਿੱਚ ਆਇਆ ਹੈ ਕਿ ਮਹਿਕਮੇ ਨੇ ਇਹਨਾਂ ਨੂੰ ਡੇਟ, ਰਾਸ਼ਨ ਡਿਪੂ ਲਈ ਅਪਲਾਈ ਕਰਨ ਦੀ ਜਿਹੜੀ ਡੇਟ ਹੈ, ਉਹ ਵਧਾ ਦਿੱਤੀ ਹੈ। ਉਹ 10 ਤਰੀਕ 10ਵੇਂ ਮਹੀਨੇ 2024 ਤੱਕ ਕਰ ਦਿੱਤੀ ਹੈ। ਤੇ ਸਰਕਾਰ ਦੀ ਰਾਸ਼ਨ ਡਿਪੂ ਨੂੰ ਦੇਣ ਵਾਸਤੇ ਕੀ ਪਾਲਿਸੀ ਹੈ, ਕਿਹੜੇ ਕਾਗਜ਼ ਪੱਤਰ ਚੱਲਦੇ ਨੇ, ਉਹਨਾਂ ਲਈ ਮੈਂ ਇੱਕ ਗੂਗਲ ਡਰਾਈਵ ਵਿੱਚ ਸਾਰੇ ਡਾਕੂਮੈਂਟ ਅਪਲੋਡ ਕਰ ਦਿੱਤੇ ਨੇ। ਤੁਸੀਂ ਉਹ ਲਿੰਕ ਹੈ ਡਰਾਈਵ ਦਾ, ਡਿਸਕ੍ਰਿਪਸ਼ਨ 'ਚੋਂ ਜਾ ਕੇ ਦੇਖ ਸਕਦੇ ਹੋ। ਜਿੱਦਾਂ ਕਿ ਆਹ ਦੇਖੋ, ਇਹਨਾਂ ਦੇ ਇੱਕ ਸਰਕਾਰ ਦੀ ਜੋ ਪਾਲਿਸੀ ਹੈ 2016 ਦੀ, ਰਾਸ਼ਨ ਡਿਪੂ ਖੋਲ੍ਹਣ ਦੀ ਜੋ ਪਾਲਿਸੀ ਹੈ, ਉਹਦੇ ਵਿੱਚ ਦੱਸਿਆ ਹੋਇਆ ਨੇ ਕਿੱਦਾਂ ਇਹ ਰਿਜ਼ਰਵੇਸ਼ਨ, ਕਿੱਦਾਂ ਰਾਖਵਾਂਕਰਨ, ਕਿੱਦਾਂ, ਕੀ ਸ਼ਰਤਾਂ ਨੇ ਸਰਕਾਰ ਦੀਆਂ। ਵੱਖ-ਵੱਖ ਇਹਨਾਂ ਦੇ ਡਾਕੂਮੈਂਟ ਨੇ, ਵੱਖ-ਵੱਖ ਸ਼ਰਤਾਂ ਨੇ। ਪਛਾਣ ਪੱਤਰ ਲਈ ਕਿਹੜੇ-ਕਿਹੜੇ ਡਾਕੂਮੈਂਟ ਚਾਹੀਦੇ ਨੇ, ਜਿੱਦਾਂ ਕਿ ਪਛਾਣ ਪੱਤਰ ਲਈ ਇਹਨਾਂ ਨੇ ਆਧਾਰ card, voter card, PAN card ਦਿੱਤਾ। ਤੁਸੀਂ ਆਪਣਾ ਜਿਹੜਾ ਜ਼ਿਲ੍ਹਾ ਪੱਧਰ ਦੇ ਉੱਤੇ ਜ਼ਿਲ੍ਹਾ ਕੰਟਰੋਲਰ ਦਫ਼ਤਰ ਵਿੱਚ ਜਾ ਕੇ ਸੰਪਰਕ ਕਰ ਸਕਦੇ ਹੋ, ਉੱਥੇ ਆਪਣੀ ਅਰਜ਼ੀ ਦੇ ਸਕਦੇ ਹੋ ਤੇ ਹੋਰ ਜਿਹੜੇ ਲੋੜੀਂਦੇ ਕਾਗਜ਼ ਨੇ, ਕਾਗਜ਼ਾਂ ਦੀ ਲੋੜ ਹੈ, ਵੈਕੈਂਸੀਆਂ ਦੀ ਗਿਣਤੀ ਹੈ, ਉੱਥੇ ਜਾ ਕੇ ਪਤਾ ਕਰ ਸਕਦੇ ਹੋ। ਧੰਨਵਾਦ ਜੀ।